ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਗੋਭੀ ਦੇ ਪਕੌੜੇ। ਇਹਦੇ ਲਈ ਮੈਂ ਇੱਕ ਵੱਡਾ ਫੁੱਲ ਗੋਭੀ ਦਾ ਲੈ ਲਿਆ ਹੈ ਤੇ ਇਹਨਾਂ ਨੂੰ ਮੀਡੀਅਮ ਸਾਈਜ਼ 'ਚ ਕੱਟ ਕਰ ਲੈਣਾ ਆਪਾਂ। ਜ਼ਿਆਦਾ ਵੱਡੇ ਫੁੱਲ ਨਹੀਂ ਕੱਟ ਕਰਨੇ, ਬਸ ਮੀਡੀਅਮ ਜਿਹਾ ਸਾਈਜ਼ ਰੱਖਣਾ ਗਾ। ਦੇਖੋ, ਇਸ ਤਰ੍ਹਾਂ ਕੱਟ ਕਰ ਲਓ। ਹੁਣ ਆਪਾਂ ਨੇ ਕੀ ਕਰਨਾ, ਇੱਕ ਬਰਤਨ ਦੇ ਵਿੱਚ ਪਾਣੀ ਗਰਮ ਕਰ ਲਓ ਤੇ ਇਸ ਵਿੱਚ ਇੱਕ ਚਮਚ ਨਮਕ ਦਾ ਪਾ ਦਿਓ। ਪਾਣੀ ਜਦੋਂ ਵਧੀਆ ਪੂਰਾ ਗਰਮ ਹੋ ਜਾਵੇ, ਇਹਦੇ ਵਿੱਚ ਸਾਰੇ ਇਹ ਫੁੱਲ ਪਾ ਦਾਂਗੇ ਜਿਹੜੇ ਆਪਾਂ ਕਟਿੰਗ ਕੀਤੇ ਨੇ, ਸਾਰੇ ਫੁੱਲ ਵਿੱਚ ਪਾ ਦਿਓ ਇਹਦੇ। ਇਹਨਾਂ ਨੂੰ ਚਾਰ ਤੋਂ ਪੰਜ ਮਿੰਟ ਲਈ ਐਵੇਂ ਵਿੱਚ ਡੁਬੋ ਕੇ ਰੱਖੋ, ਮਤਲਬ ਸੇਕ ਲਵਾ ਲਓ, ਗੈਸ ਬੰਦ ਨਹੀਂ ਕਰਨਾ। ਤੇ ਹੁਣ ਅਸੀਂ ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਕੱਢ ਲੈਣਾ ਹੈ। ਤੇ ਇੱਥੇ ਮੈਂ ਪਾ ਲਿਆ ਬੇਸਣ। ਬੇਸਣ ਦੇ ਵਿੱਚ ਅਸੀਂ ਪਾਉਣਾ ਹੈ ਥੋੜ੍ਹੀ ਜਿਹੀ ਜਮੈਣ ਤੇ ਅੱਧਾ ਚਮਚ ਜੀਰੇ ਦਾ ਤੇ ਸਵਾਦ ਅਨੁਸਾਰ ਨਮਕ ਤੇ ਨਾਲ ਹੀ ਇਸ ਵਿੱਚ ਪਾਉਣੀ ਹੈ ਲਾਲ ਮਿਰਚ ਤੇ ਨਾਲ ਹੀ ਹਲਦੀ ਤੇ ਬਰੀਕ ਕੱਟਿਆ ਹੋਇਆ ਥੋੜ੍ਹਾ ਜਿਹਾ ਧਨੀਆ ਪਾਉਣਾ। ਇਹਨਾਂ ਨੂੰ ਪ੍ਰੋਪਰ ਮਿਕਸ ਕਰ ਲਓ ਸਾਰਾ ਵਿੱਚ। ਬੇਸਣ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਘੋਲ ਦੀ ਤਰ੍ਹਾਂ ਤਿਆਰ ਕਰ ਲੈਣਾ। ਇੱਕਦਮ ਜ਼ਿਆਦਾ ਪਾਣੀ ਨਹੀਂ ਪਾਉਣਾ ਤੁਸੀਂ, ਬਿਲਕੁਲ ਥੋੜ੍ਹਾ ਥੋੜ੍ਹਾ ਹੀ ਪਾਣੀ ਪਾ ਕੇ ਤਿਆਰ ਕਰਨਾ ਹੈ ਸਾਰਾ। ਇਹਦੇ ਵਿੱਚ ਕੋਈ ਵੀ ਗੰਢ ਜਿਹੀ ਨਹੀਂ ਬਣਨੀ ਚਾਹੀਦੀ ਬੇਸਣ ਦੀ। ਚਮਚ ਦੇ ਨਾਲ ਪੂਰੀ ਤਰ੍ਹਾਂ ਇਹਨੂੰ ਤਿਆਰ ਕਰ ਲਓ ਇਸ ਤਰੀਕੇ ਨਾਲ। ਇਹ ਨਾ ਹੀ ਜ਼ਿਆਦਾ ਆਪਣਾ ਗਾੜ੍ਹਾ ਹੋਣਾ ਚਾਹੀਦਾ ਘੋਲ, ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ। ਬਸ ਇਸ ਤਰੀਕੇ ਨਾਲ ਹੋਣਾ ਚਾਹੀਦਾ ਵੀ ਆਪਣੇ ਜਿਹੜੇ ਗੋਭੀ ਦੇ ਫੁੱਲ ਨੇ ਉਹਦੇ ਆਲੇ ਦੁਆਲੇ ਚੰਗੀ ਤਰ੍ਹਾਂ ਲੱਗ ਸਕੇ। ਦੇਖੋ, ਇਸ ਤਰ੍ਹਾਂ ਨਾਲ ਬਣਾ ਲਓ। ਦੇਖੋ ਵੀ ਜੋ ਆਪਾਂ ਲਾਈਏ ਫੁੱਲ ਤੇ ਉਹ ਉੱਪਰ ਖੜ੍ਹ ਜੇ। ਸੋ ਆਪਾਂ ਤੇਲ ਪੂਰੀ ਤਰ੍ਹਾਂ ਗਰਮ ਕਰ ਲੈਣਾ ਤੇ ਹੁਣ ਜਿਹੜੇ ਫੁੱਲ ਨੇ ਉਹ ਇਸ ਤਰ੍ਹਾਂ ਸਾਰੇ ਗੋਭੀ ਦੇ ਫੁੱਲ ਬੇਸਣ ਦੇ ਵਿੱਚ ਇੱਦਾਂ ਡੋਬ ਡੋਬ ਕੇ ਮਤਲਬ ਕੋਟਿੰਗ ਕਰ ਦੇਣੀ ਆ ਪ੍ਰੋਪਰ ਇਹਨਾਂ 'ਤੇ ਬੇਸਣ ਦੀ। ਇਹਨਾਂ ਨੂੰ ਇੱਕ ਵਾਰ ਆਪਾਂ ਪੂਰੀ ਤਰ੍ਹਾਂ ਨਹੀਂ ਪਕਾਉਣਾ ਹੈਗਾ, ਅੱਧ ਕੱਚੇ ਰੱਖਣੇ ਨੇ ਇਹ ਪਹਿਲਾਂ ਆਪਾਂ ਨੇ।
ਤੇ ਹੁਣ ਇੱਕ ਚਮਚ ਦੀ ਮਦਦ ਨਾਲ ਇਹਨਾਂ ਨੂੰ ਸਾਈਡ ਚੇਂਜ ਕਰ ਦੇਣੀ ਆ। ਦੇਖੋ, ਹੁਣ ਇਹ ਥੋੜ੍ਹੇ ਥੋੜ੍ਹੇ ਪੱਕ ਗਏ, ਇਹਨਾਂ ਨੂੰ ਹੁਣ ਆਪਾਂ ਕੱਢ ਲੈਣਾ। ਇਹਨਾਂ ਨੂੰ ਦੁਬਾਰੇ ਫੇਰ ਫਰਾਈ ਕਰਾਂਗੇ ਆਪਾਂ। ਇਸੇ ਤਰੀਕੇ ਨਾਲ ਆਪਾਂ ਸਾਰੇ ਗੋਭੀ ਦੇ ਪਕੌੜੇ ਤਿਆਰ ਕਰ ਲੈਣੇ ਨੇ। ਪਹਿਲਾਂ ਅੱਧ ਕੱਚੇ ਕੱਢ ਲੈਣੇ ਨੇ ਬਣਾ ਕੇ। ਦੇਖੋ ਜੀ, ਇਹਨਾਂ ਨੂੰ ਥੋੜ੍ਹੇ ਜਿਹਾ ਠੰਡੇ ਹੋਣ ਦਿਓ ਤੇ ਹੁਣ ਇੱਕ ਚਾਕੂ ਦੀ ਮਦਦ ਨਾਲ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਕਰ ਲੈਣਾ। ਇੱਕ ਵਾਰ ਬਣਾ ਕੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਘਰੇ ਦੇਖਿਓ ਬਣਾ ਕੇ, ਪਕੌੜੇ ਬਹੁਤ ਜ਼ਿਆਦਾ ਕਰੰਚੀ ਬਣਦੇ ਨੇ ਇਹ ਖਾਣ ਵਿੱਚ। ਤੇ ਹੁਣ ਅਸੀਂ ਇਹਨਾਂ ਨੂੰ ਦੁਬਾਰੇ ਫਰਾਈ ਕਰਾਂਗੇ। ਤੇ ਸਾਡੀ ਵੀਡੀਓ ਨੂੰ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਕਰਿਓ। ਦੇਖੋ ਜੀ, ਹੁਣ ਇਸ ਤਰੀਕੇ ਨਾਲ ਇਹਨਾਂ ਨੂੰ ਆਪਾਂ ਰਾੜ ਲੈਣਾ ਪੂਰੀ ਤਰ੍ਹਾਂ। ਦੇਖੋ, ਕਲਰ ਚੇਂਜ ਹੋ ਰਿਹਾ ਨਾ ਪਕੌੜਿਆਂ ਦਾ। ਸੋ ਲਓ ਜੀ, ਆਪਣੇ ਪਕੌੜੇ ਬਣ ਚੁੱਕੇ ਨੇ ਤੇ ਤੁਸੀਂ ਚਟਨੀ ਨਾਲ ਖਾ ਸਕਦੇ ਹੋ। ਇਹ ਚਟਨੀ ਦੀ ਵੀਡੀਓ ਪਹਿਲਾਂ ਆਪਾਂ ਪਾਈ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਪਕੌੜੇ ਖਾਣ ਵਿੱਚ ਬਹੁਤ ਟੇਸਟੀ ਬਣੇ ਨੇ। Thank you so much.